ਬੇਸਿਕਲੀ ਅੱਜ ਪੰਜਾਬ ਨੂੰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਮੁੱਖ ਮੰਤਰੀ ਜੀ ਤੁਰੇ ਆ, ਸੋ ਉਸ ਕੜੀ ਵਜੋਂ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਤੇ ਖਾਸ ਕਰਕੇ ਮੇਰਾ ਪਿਆਰਾ ਜ਼ਿਲ੍ਹਾ ਗੁਰਦਾਸਪੁਰ, ਜਿੱਥੋਂ ਦੀ ਅੱਜ ਮੈਂ ਸਮਝਦਾ ਵੀ ਐਸਐਸਪੀ ਗੁਰਦਾਸਪੁਰ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਇਵੈਂਟ ਇੱਥੇ ਕਰਵਾਇਆ ਗਿਆ। ਸੋ ਮਿਸ਼ਨ ਨਿਸ਼ਚੇ, ਖਾਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਬੱਚੇ ਨਸ਼ਿਆਂ 'ਚ ਇਨਵੋਲਵ ਨੇ ਔਰ ਵਿਸ਼ੇਸ਼ ਤੌਰ ਤੇ ਉਹ ਨਸ਼ੇ ਜਿਹੜੇ ਮਾਰੂ ਨਸ਼ੇ ਆ, ਜਿਹੜੇ ਜ਼ਿੰਦਗੀ ਦੇ ਅੰਦਰ ਨਾ ਕੇਵਲ ਆਰਥਿਕ ਨੁਕਸਾਨ ਕਰਦੇ ਆ ਪਰਿਵਾਰਾਂ ਦਾ, ਬਲਕਿ ਉਹ ਫਿਜ਼ੀਕਲੀ ਵੀ ਤਬਾਹੀ ਦਾ ਮਤਲਬ ਕਾਰਨ ਬਣਦੇ ਆ। ਸੋ ਉਹਦੇ ਵਿੱਚੋਂ ਗੁਰਦਾਸਪੁਰ ਦੇ ਨੌਜਵਾਨਾਂ ਨੂੰ ਕੱਢਣ ਦੇ ਲਈ ਅੱਜ ਇੱਕ ਬਹੁਤ ਹੀ ਭਾਵਪੂਰਤ ਔਰ ਮੈਂ ਸਮਝਦਾ ਵੀ ਇੱਕ ਜਿਹੜਾ ਕਹਿ ਸਕਦੇ ਹਾਂ ਵੀ ਇੱਕ ਬਦਲਵੇਂ ਰੂਪ ਦੇ ਵਿੱਚ ਕਿ ਬੱਚਿਆਂ ਨੂੰ ਜਿਹੜਾ ਆ ਉਹ ਡਰੱਗਸ ਦੇ ਵਿੱਚੋਂ ਕੱਢ ਕੇ ਉਸ ਜਿਹੜਾ ਰਾਹ ਤੇ ਉਹ ਪਏ ਨੇ, ਉਹਨਾਂ ਨੂੰ ਦੋ ਤਰ੍ਹਾਂ ਦੇ ਜਿਹੜੇ ਉਹ ਵੇ ਹੈਗੇ ਆ ਪੰਜਾਬ ਦੇ ਅੰਦਰ ਜਿਹੜੇ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਆ। ਇੱਕ ਤੇ ਇਹ ਆ ਕਿ ਬੱਚੇ ਪੰਜਾਬ ਦੇ ਜਿਹੜੇ ਨਸ਼ਿਆਂ ਤੋਂ ਹਟ ਕੇ ਜ਼ਿੰਦਗੀ ਜਿਊਣਾ ਚਾਹੁੰਦੇ ਆ, ਨਵੀਂ ਜ਼ਿੰਦਗੀ ਜਿਊਣਾ ਚਾਹੁੰਦੇ ਆ, ਉਹਨਾਂ ਲਈ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਦੁਬਾਰਾ ਸਥਾਪਿਤ ਕਰਨ ਦੇ ਲਈ ਸਮਾਜ ਦੇ ਵਿੱਚ ਬਕਾਇਦਾ ਉਹਨਾਂ ਦੇ ਇਲਾਜ ਕੀਤੇ ਜਾ ਰਹੇ ਆ, ਸੈਂਟਰ ਬਣੇ ਹੋਏ ਆ। ਸੋ ਨਾਲ ਦੀ ਨਾਲ ਉਹਨਾਂ ਦੇ ਜੀਵਨ ਦੀ ਬਹਾਲੀ ਦੇ ਲਈ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਮਤਲਬ ਜਿਹੜੀਆਂ ਉਹ ਨੌਕਰੀਆਂ ਨੇ, ਉਹ ਪੰਜਾਬ ਸਰਕਾਰ ਵੱਲੋਂ ਇਹਨਾਂ ਸਮਿਆਂ ਦੇ ਦੌਰਾਨ ਲਗਭਗ 41,000 ਸਰਕਾਰੀ ਨੌਕਰੀਆਂ ਪੰਜਾਬ ਦੇ ਬੱਚਿਆਂ ਦੀ ਝੋਲੀ 'ਚ ਪਾਈਆਂ। ਸੋ ਮੈਂ ਸਮਝਦਾ ਕਿ ਗੁਰਦਾਸਪੁਰ ਪੁਲਿਸ ਸਾਡੇ ਬੜੇ ਰਿਸਪੈਕਟਡ ਨੇ, ਸਾਡੇ ਆਈਪੀਐਸ ਹਰੀਸ਼ ਜੀ ਔਰ ਇਹਨਾਂ ਦੀ ਸਾਰੀ ਟੀਮ ਔਰ ਖਾਸ ਕਰਕੇ ਮਹਾਜਨ ਸਾਹਿਬ ਜਿਹੜੇ ਹਮੇਸ਼ਾ ਇੱਥੇ ਰੈੱਡ ਕਰਾਸ ਦੇ ਅੰਦਰ ਔਰ ਇਸ ਕਿਸਮ ਦੇ ਸੋਸ਼ਲ ਇਵੈਂਟ ਕਰਦੇ ਰਹਿੰਦੇ ਆ। ਮੈਂ ਸਮਝਦਾ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਨੌਜਵਾਨਾਂ ਲਈ ਇੱਕ ਬਹੁਤ ਹੀ ਇੱਕ ਸ਼ਾਨਦਾਰ ਮੰਚ ਜਿਹੜਾ ਇਹਨਾਂ ਨੇ ਬਣਾਇਆ। ਔਰ ਤੁਸੀਂ ਦੇਖਿਆ ਵੀ ਉਹ ਬੱਚੇ ਵੀ ਜਿਹੜੇ ਨਸ਼ੇ ਲੈ ਕੇ ਨਵੀਂ ਜ਼ਿੰਦਗੀ ਜਿਊਣ ਦੇ ਮਾਰਗ ਤੇ ਚਲੇ, ਅੱਜ ਉਹਨਾਂ ਨੇ ਵੀ ਖੇਡਾਂ 'ਚ ਭਾਗ ਲਿਆ। ਸੋ ਉਹਨਾਂ ਨੇ ਵੀ ਮੈਚ ਜਿੱਤੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਬਾਕੀ ਵਰਗਾਂ ਨੂੰ, ਪੰਜਾਬ ਦੇ ਜਿਹੜੇ ਵਰਗ ਨੇ ਉਹਨਾਂ ਦੇ ਵੱਖ-ਵੱਖ ਸਵਾਲ ਨੇ, ਖਾਸ ਕਰਕੇ ਜਿਹੜੇ ਆਰਥਿਕ ਸਵਾਲ ਨੇ, ਉਹਨਾਂ ਦੇ ਉੱਤੇ ਵੱਡੀਆਂ ਪਹਿਲ ਕਦਮੀਆਂ ਸਰਕਾਰ ਨੇ ਲਈਆਂ ਨੇ। ਚਾਹੇ ਪੰਜਾਬ ਦੇ ਅੰਦਰ ਕਿਸਾਨਾਂ ਦਾ ਮਸਲਾ, ਵਪਾਰੀਆਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ, ਪੰਜਾਬ ਦੇ ਅੰਦਰ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਆ, ਲੋਕਾਂ ਨੂੰ ਵੱਡੀ ਪੱਧਰ ਤੇ ਬਿਜਲੀ ਦੀ ਜਿਹੜੀ ਆ ਉਹ ਮੁਫਤ ਦਿੱਤੀ ਗਈ ਹੈ ਪੰਜਾਬ ਦੇ ਅੰਦਰ। ਸੋ ਲਗਾਤਾਰ ਸਕੂਲ ਆਫ ਐਮੀਨੈਂਸ ਦਾ ਸਵਾਲ ਹੋਵੇ, ਵੱਖ-ਵੱਖ ਫੀਲਡਾਂ ਦੇ ਅੰਦਰ ਜਿੱਥੇ ਸਰਕਾਰ ਕੰਮ ਕਰ ਰਹੀ ਆ, ਉੱਥੇ ਪੰਜਾਬ ਦੇ ਬੱਚਿਆਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕਰਨਾ ਕਿ ਇਹ ਸਰਕਾਰ ਐਸੀ ਹੈ ਜਿਸ ਸਰਕਾਰ ਦੇ ਅੰਦਰ ਮੈਰਿਟ ਤੇ ਨੌਕਰੀਆਂ ਵੀ ਮਿਲਣੀਆਂ ਨੇ ਔਰ ਜਿਸ ਸਰਕਾਰ ਦੇ ਅੰਦਰ ਕਿਸੇ ਵੀ ਸਰਕਾਰ ਦਾ, ਚਾਹੇ ਕੋਈ ਮੰਤਰੀ ਆ, ਚਾਹੇ ਕੋਈ ਐਮਐਲਏ ਆ, ਕਿਸੇ ਵੀ ਰੂਪ ਦੇ ਵਿੱਚ ਜਿਹੜਾ ਆ ਉਹ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਉਹਨਾਂ ਨੂੰ ਸ਼ੈਲਟਰ ਤਾਂ ਦੇਣਾ ਦੂਰ ਦੀ ਗੱਲ ਆ, ਬਲਕਿ ਆਪ ਮੈਦਾਨ ਦੇ ਵਿੱਚ ਸਾਰੀ ਸਰਕਾਰ ਹੈਗੀ ਆ। ਸੋ ਬਹੁਤ ਵੱਡਾ ਫੈਸਲਾ ਇਹਨਾਂ ਦਿਨਾਂ 'ਚ ਲਿਆ। ਜਿਹੜੇ ਲੋਕ ਇਸ ਵਪਾਰ 'ਚ ਪਏ ਆ, ਪੰਜਾਬ ਦੇ ਜਵਾਨੀ ਨੂੰ ਤਬਾਹ ਕਰਨ ਦੇ ਲਈ ਨਸ਼ਿਆਂ ਦੇ ਵਪਾਰ 'ਚ, ਉਹਨਾਂ ਦੇ ਖਿਲਾਫ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ, ਪਰਚੇ ਵੀ ਹੋ ਰਹੇ ਆ, ਜੇਲ੍ਹਾਂ ਵੀ ਹੋ ਰਹੀਆਂ ਨੇ। ਤੇ ਇੱਕ ਵੱਡਾ ਕਦਮ ਜਿਹੜਾ ਇੱਕ ਸਟੈਪ ਲਿਆ ਗਿਆ, ਉਹਨਾਂ ਦੀਆਂ ਜਾਇਦਾਦਾਂ ਵੀ ਕੁਰਕ ਪੰਜਾਬ 'ਚ ਕੀਤੀਆਂ ਜਾ ਰਹੀਆਂ ਨੇ, ਤਾਂ ਜੋ ਉਹਨਾਂ ਨੂੰ ਉਹ ਸੇਕ ਲੱਗੇ ਜਿਹੜੀ ਲੋਕਾਂ ਦੇ ਬੱਚਿਆਂ ਦੇ ਸੀਵਿਆਂ ਨੂੰ ਮਤਲਬ ਖੜ੍ਹੇ ਕਰਕੇ ਉਹਨਾਂ ਨੇ ਜਾਇਦਾਦਾਂ ਬਣਾਈਆਂ ਨੇ, ਉਹ ਵੀ ਜਿਹੜੀਆਂ ਕੁਰਕ ਪੰਜਾਬ 'ਚ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਗੁਰਦਾਸਪੁਰ ਦੇ ਕਾਲਜ ਦੇ ਅੰਦਰ ਇੱਕ ਬਹੁਤ ਹੀ ਖੂਬਸੂਰਤ ਇਵੈਂਟ ਹੋਇਆ, ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਵੀ ਇਹ ਤੋਂ ਕਾਫੀ ਵੱਡੀ ਮਾਤਰਾ 'ਚ ਪ੍ਰੇਰਨਾ ਲੈਣਗੇ ਸਾਡੇ ਨੂੰ। ਨਹੀਂ, ਵੈਸੇ ਤਾਂ ਮੈਨੂੰ ਲੱਗਦਾ ਨਹੀਂ, ਅਸਲ 'ਚ ਤਾਂ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਦਾ ਬਹੁਤ ਵੱਡਾ ਦੋ ਸੀਜ਼ਨ ਪੰਜਾਬ 'ਚ ਕੀਤੇ ਆ ਔਰ ਪੰਜਾਬ ਦੇ ਨੌਜਵਾਨ ਘਰਾਂ 'ਚੋਂ, ਸਕੂਲਾਂ 'ਚੋਂ, ਗਲੀਆਂ 'ਚੋਂ ਨਿਕਲ ਕੇ ਖੇਡਾਂ ਦੇ ਮੈਦਾਨ 'ਚ ਆਏ ਆ ਔਰ ਦੋਵੇਂ ਜਿਹੜੇ ਸੀਜ਼ਨ ਹੋਏ ਆ, ਲਗਭਗ 18 ਕਰੋੜ ਰੁਪਈਆ ਪੰਜਾਬ ਦੇ ਖੇਡਾਂ ਵਤਨ ਪੰਜਾਬ ਦੀਆਂ ਦੇ ਜਿਹੜੇ ਵਿਜੇਤਾ ਨੇ ਉਹਨਾਂ ਦੀ ਝੋਲੀ 'ਚ ਪਾਇਆ। ਤੇ ਇੱਕ ਬਹੁਤ ਹੀ ਹਿਸਟੋਰੀਕਲ ਫੈਸਲਾ ਜਿਹੜਾ ਥੋੜ੍ਹੇ ਦਿਨ ਪਹਿਲੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ ਕਿ ਜਿਹੜੇ ਪੰਜਾਬ ਦੇ ਬੱਚੇ ਜਿਹੜੇ ਮਤਲਬ ਓਲੰਪਿਕ ਲਈ ਜਾਂ ਏਸ਼ੀਅਨ ਗੇਮਾਂ ਦੀ ਤਿਆਰੀ 'ਚ ਲੱਗੇ ਆ, ਉਹਨਾਂ ਨੂੰ 15-15 ਲੱਖ ਰੁਪਈਆ ਐਡਵਾਂਸ ਸਰਕਾਰ ਨੇ ਦਿੱਤਾ, ਤਾਂ ਜੋ ਉਹਨਾਂ ਨੂੰ ਘਰ ਦੀ ਚਿੰਤਾ ਨਾ ਹੋਵੇ, ਉਹਨਾਂ ਨੂੰ ਪੈਸੇ ਦੀ ਚਿੰਤਾ ਨਾ ਹੋਵੇ, ਉਹ ਪੰਜਾਬ ਲਈ ਕੁਝ ਵੱਡਾ ਕੁਝ ਕਰਕੇ ਆਉਣ। ਸੋ ਇਸ ਕਰਕੇ ਕਾਫੀ ਵੱਡੀਆਂ ਜਿਹੜੀਆਂ ਨੇ ਉਹ ਰੋਡ ਮੈਪ ਜਿਹੜੇ ਉਹ ਤੈਅ ਕੀਤੇ ਪੰਜਾਬ 'ਚ।
ਮੰਤਰੀ ਸਾਹਿਬ, ਜਿਹੜਾ ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਵਾ, ਉਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਬਹੁਤ ਮੈਂ ਸਮਝਦਾ ਵੀ ਇਤਿਹਾਸਕ ਫੈਸਲਾ। ਤੁਸੀਂ ਅਸੀਂ ਸਾਰੇ ਜਦੋਂ ਕਿਤੇ ਰੋਡ 'ਚੋਂ ਲੰਘਦੇ ਹਾਂ ਔਰ ਕਈ ਵਾਰ ਐਕਸੀਡੈਂਟ ਦੇ ਦੌਰਾਨ ਸਾਨੂੰ ਬਿਲਕਦੇ ਲੋਕ ਮਿਲਦੇ ਆ ਔਰ ਅਸੀਂ ਡਰ ਮਾਰੇ ਉਹਨਾਂ ਦੇ ਕੋਲ ਨਹੀਂ ਜਾਂਦੇ ਵੀ ਮੈਂ ਇਹਨੂੰ ਚੱਕ ਕੇ ਖੜਾਂਗਾ ਕਿੱਥੇ, ਇਹ ਕਿਤੇ ਮੇਰੇ ਗਲ ਨਾ ਪੈ ਜਾਵੇ। ਸੋ ਇਸ ਕਰਕੇ ਐਸਐਸਐਫ ਜਿਹੜੀ ਬਣੀ ਹੈ ਪੰਜਾਬ ਦੇ ਅੰਦਰ, ਬਹੁਤ ਹੀ ਉਹਨਾਂ ਨੂੰ ਹਾਈਲੀ ਕਿਸਮ ਦੀਆਂ ਜਿਹੜੀਆਂ ਸਾਧਨ ਵੀ ਦਿੱਤੇ ਗਏ ਆ। ਉਹਨਾਂ ਦੇ ਅੰਦਰ ਬੜਾ ਇੱਕ ਫਸਟ ਏਡ ਦਾ ਸਿਸਟਮ ਹੈਗਾ। ਸੋ ਪਹਿਲੀ ਜਿਹੜੀ ਅਪਰੋਚ ਹੈ ਸਰਕਾਰ ਦੀ ਵੀ ਉਸ ਸੜਕ ਹਾਦਸੇ ਦੇ ਸ਼ਿਕਾਰ ਜਿਹੜੇ ਇੰਜਰਡ ਲੋਕ ਨੇ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਨਾਲ ਦੇ ਕਿਸੇ ਵੀ ਹਸਪੀਟਲ ਦੇ ਅੰਦਰ, ਚਾਹੇ ਉਹ ਪ੍ਰਾਈਵੇਟ ਹਸਪੀਟਲ ਕਿਉਂ ਨਾ ਹੋਵੇ, ਉੱਥੇ ਇਹ ਫੋਰਸਾਂ ਉਹਨਾਂ ਨੂੰ ਦਾਖਲ ਕਰਾਉਣਗੀਆਂ ਤੇ ਟੋਟਲ ਖਰਚ ਜਿਹੜਾ ਆ ਉਹ ਗੌਰਮੈਂਟ ਪੰਜਾਬ ਦੀ ਮਤਲਬ ਕਰੂਗੀ। ਸੋ ਇਸ ਕਰਕੇ ਜਿਹੜੀ ਐਸਐਸਐਫ ਬਣੀ ਆ, ਇਹ ਵੀ ਬੜਾ ਇਤਿਹਾਸਕ ਫੈਸਲਾ ਪੰਜਾਬ ਦੀ ਸੜਕ ਸੁਰੱਖਿਆ ਨੂੰ ਲੈ ਕੇ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਨੇ ਕੀਤਾ।
ਸਰ, ਐਸਐਸਪੀ ਸਾਹਿਬ ਦੀ ਅਗਵਾਈ ਹੇਠ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਜੋ ਮਿਸ਼ਨ ਨਿਸ਼ਚੇ ਦੀ ਮੁਹਿੰਮ ਚਲਾਈ ਗਈ ਆ, ਚੰਗੇ ਰਿਜ਼ਲਟ ਵੀ ਆ ਰਹੇ ਆ। ਅੱਜ ਇਸ ਮੌਕੇ ਤੇ ਗੁਰਦਾਸਪੁਰ ਪੁਲਿਸ ਦੀ ਕਾਰਗੁਜ਼ਾਰੀ ਔਰ ਇਹਦੇ ਨਾਲ ਦੀ ਨਾਲ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਿਸ਼ੇਸ਼ ਤੌਰ ਤੇ ਜੋ ਮੇਰੇ ਕੋਲ ਫੀਡਬੈਕ ਹੈ, ਜੋ ਮੈਂ ਜਾਣਦਾ ਸਮਝਦਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪੰਜ ਚਾਰ ਪਿੰਡ ਐਸੇ ਆ ਜਿਹੜੇ ਡਰੱਗਸ ਦੇ ਮਾਮਲੇ 'ਚ ਬਹੁਤ ਚਰਚਾ 'ਚ ਰਹਿੰਦੇ ਰਹੇ ਆ। ਸੋ ਉਹਨਾਂ ਪਿੰਡਾਂ ਦੇ ਅੰਦਰ ਬਕਾਇਦਾ ਅਪਰੋਚ ਕਰਕੇ ਮਤਲਬ ਔਰ ਅੱਛੇ ਉਹਨਾਂ ਦੇ ਰਿਜ਼ਲਟ ਆਏ ਆ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਗੁਰਦਾਸਪੁਰ ਦੇ ਖਾਸ ਕਰਕੇ ਮੇਰੀ ਆਪਣੀ ਕਰਮ ਭੂਮੀ ਹੈ, ਮੈਂ ਤਾਂ ਇਹੀ ਕਹਾਂਗਾ ਕਿ ਪੰਜਾਬ ਜਿਹੜਾ ਆ ਉਹ ਦੁਬਾਰਾ ਆਪਣੇ ਪੁਰਾਣੇ ਰੰਗ 'ਚ ਆ ਰਿਹਾ ਔਰ ਸਰਕਾਰ ਹਰ ਸੰਭਵ, ਹਰ ਘੜੀ, ਹਰ ਪਲ ਸਾਡੇ ਮੁੱਖ ਮੰਤਰੀ ਪੰਜਾਬ ਲਈ ਸੋਚਦੇ ਆ। ਸੋ ਪੰਜਾਬ ਜਿਉਂਦਾ ਵਸਦਾ ਰਵੇ, ਸਾਡਾ ਗੁਰਦਾਸਪੁਰ ਜਿਉਂਦਾ ਵਸਦਾ ਰਵੇ, ਇਹਦੇ ਲਈ ਅਸੀਂ ਹਮੇਸ਼ਾ ਤਤਪਰ ਵੀ ਹਾਂ। ਤੇ ਖਾਸ ਕਰਕੇ ਜਿਹੜਾ ਪੰਜਾਬ ਪੁਲਿਸ ਦਾ ਇਹ ਯਤਨ ਹੈਗਾ, ਮੈਨੂੰ ਲੱਗਦਾ ਕਿ ਇਹ ਬੜਾ ਨਿਵੇਕਲਾ ਵੀ ਆ ਔਰ ਇਹਦੇ ਅੱਛੇ ਪਰਿਣਾਮ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਆ। ਸੋ ਮੈਂ ਇਹਨਾਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ। ਅਗਾਂਹ ਵੀ ਇਹ ਇਨ ਫਿਊਚਰ ਇਹ ਸਰਗਰਮ ਇਸ ਪਾਸੇ ਰਹਿਣਗੇ, ਮੈਨੂੰ ਇਹ ਆਸ ਹੈ।